ਰਹੇ ਦੇਸ਼ ਵਿਆਪੀ ਅੰਦੋਲਨ ਦੇ ਸਾਲਾਨਾ ਸਮਾਗਮ ਵਿੱਚ ਬੈਠੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਕਿਸਾਨ ਮਜ਼ਦੂਰ ਵੀਰੋ ਤੇ ਸਾਡੀਆਂ ਬਹੁਤ ਹੀ ਸਤਿਕਾਰਯੋਗ ਮਾਤਾ ਭੈਣਾਂ ਬੀਬੀਓ, ਸਾਰਿਆਂ ਨੂੰ ਗੁਰੂ ਮਹਾਰਾਜ ਦੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਇਸ ਦੇਸ਼ ਵਿਆਪੀ ਅੰਦੋਲਨ ਨੂੰ ਚੱਲ ਰਹੇ ਨੂੰ ਅੱਜ ਇੱਕ ਸਾਲ ਪੂਰਾ ਵਾ। ਤੇਰਾਂ ਫਰਵਰੀ ਨੂੰ ਹੀ ਇੱਥੇ ਮੋਰਚੇ ਜਮਾਏ ਗਏ ਸੀ। ਇਸ ਇੱਕ ਸਾਲ ਦੇ ਵਿੱਚ ਬਹੁਤ ਕੁਝ ਪੁਲਾਂ ਦੇ ਹੇਠੋਂ ਪਾਣੀ ਲੰਘ ਚੁੱਕਾ, ਬਹੁਤ ਕੁਝ ਦੇਸ਼ ਦੇ ਵਿੱਚ ਇਸ ਮੋਰਚੇ ਨੇ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਹੋਰ ਕਈ ਪੱਖਾਂ ਤੋਂ ਬਹੁਤ ਕੁਝ ਜਿਹੜਾ ਉਹ ਤਬਦੀਲੀ ਕੀਤੀ ਆ, ਬਹੁਤ ਜ਼ਿਆਦਾ ਉਥਲ ਪੁਥਲ ਕੀਤੀ ਆ। ਤੇ ਆਉਣ ਵਾਲੇ ਸਮੇਂ 'ਚ ਅਜੇ ਇਹ ਬਹੁਤ ਉਥਲ ਪੁਥਲ ਹੋਣੀ ਆ। ਬਹੁਤ ਕੁਝ ਇਸ ਮੋਰਚੇ ਨੇ ਜੋ ਪੁਰਾਣਾ ਵਾ ਉਹ ਢਾਹ ਦੇਣਾ, ਨਵਾਂ ਇਹਨੇ ਸਾਰ ਦੇਣਾ। ਜੋ ਬਾਰਾਂ ਮੰਗਾਂ ਲਈ ਲੜ ਰਹੇ ਆਪਾਂ, ਇਹਦੇ ਵਿੱਚ ਜਿਹੜੀਆਂ ਬਹੁਤੀਆਂ ਮੰਗਾਂ ਉਹ ਆਰਥਿਕ ਮੰਗਾਂ ਵਾ। ਕੱਲ ਵੀ ਮੈਂ ਕਿਸੇ ਆਗੂ ਨੂੰ ਸੁਣਿਆ ਸੀ, ਉਹ ਕਹਿ ਰਿਹਾ ਸੀ ਅਸੀਂ ਆਰਥਿਕ ਮੰਗਾਂ ਦੀ ਆਜ਼ਾਦੀ ਲਈ ਲੜ ਰਹੇ ਹਾਂ। ਆਰਥਿਕ ਮੰਗਾਂ ਦੀ ਆਜ਼ਾਦੀ ਜਿਹੜੀ ਆ ਉਹ ਰਾਜਨੀਤਿਕ ਆਜ਼ਾਦੀ 'ਚ ਪਈ ਹੋਈ ਆ, ਤੇ ਰਾਜਨੀਤਿਕ ਆਜ਼ਾਦੀ ਸਮਾਜਿਕ ਆਜ਼ਾਦੀ 'ਚ ਪਈ ਹੋਈ ਆ। ਅਸਲ 'ਚ ਕੀ ਆ, ਇਹ ਜੋ ਸਮਝਣ ਵਾਲੀ ਗੱਲ ਆ, ਜੋ ਇਹ ਭਾਰਤੀ ਰਾਜ ਜਿਸ ਤਰ੍ਹਾਂ ਜ਼ੁਲਮ ਜ਼ਬਰ ਅਤਿਆਚਾਰ ਤੇ ਟਿਕਿਆ ਹੋਇਆ, ਜੋ ਚੱਲ ਰਿਹਾ ਇਸ ਵੇਲੇ ਦੌਰ, ਉਹ ਦੌਰ ਉਹ ਮਾਡਲ ਦਾ ਰੌਲਾ ਵਾ ਕਿ ਉਹ ਕਿਹੜਾ ਜਿਹੜਾ ਜਿਹੜਾ ਵਿਕਾਸ, ਖੇਤੀ ਵਿਕਾਸ ਮਾਡਲ, ਕਾਰਪੋਰੇਟ ਵਿਕਾਸ ਮਾਡਲ ਲੈ ਕੇ ਆਏ ਦੇਸ਼ 'ਚ ਉੱਨੀ ਸੌ ਸੰਤਾਲੀ ਤੋਂ ਬਾਅਦ, ਨੱਬੇ ਤੋਂ ਬਾਅਦ ਤੇਜ਼ੀ ਦੇ ਨਾਲ ਇਹ ਸਾਰਾ ਉਧਰ ਨੂੰ ਨੀਤੀਆਂ ਜਾ ਰਹੀਆਂ। ਉਹ ਹੀ ਸਾਡੀ ਐਮਐਸਪੀ ਗਰੰਟੀ ਕਾਨੂੰਨ ਦੇ ਜਿਹੜਾ ਬਣਾਉਣ ਦੇ ਵਿੱਚ ਰੋੜਾ ਵਾ ਸੀ ਟੂ ਪਲੱਸ ਪੰਜਾਹ ਨਾਲ ਕਿਸਾਨਾਂ ਨੂੰ ਕਰਜ਼ੇ ਖਤਮ ਕਰਨ ਦੀ ਗੱਲ ਆ ਜਾਂ ਬਾਕੀ ਮੰਗਾਂ ਵਾ। ਹੁਣ ਉਹਦੀ ਜਿਹੜੀ ਆ ਉਹ ਜਿਹੜਾ ਉਹਨਾਂ ਦਾ ਕਾਰਪੋਰੇਟ ਖੇਤੀ ਮਾਡਲ ਆ, ਜਿਹੜਾ ਕਾਰਪੋਰੇਟ ਵਿਕਾਸ ਮਾਡਲ ਆ, ਉਹਦੀ ਝਲਕ ਉਹ ਥਾਂ ਥਾਂ ਦੇਈ ਜਾ ਰਹੇ ਆ। ਪਹਿਲੇ ਅੰਦੋਲਨ ਦੇ ਤਿੰਨੇ ਖੇਤੀ ਕਾਨੂੰਨ ਆਏ ਆ, ਉਹ ਵੀ ਉਧਰ ਨੂੰ ਸਿੱਧ ਸੀ। ਠੀਕ ਆ, ਉਹਨੇ ਇੱਕ ਵਾਪਸ ਲਿਆ, ਪਰ ਉਹ ਨੀਤੀਆਂ ਉਸੇ ਤਰ੍ਹਾਂ ਲਾਗੂ ਆ, ਉਸੇ ਤਰ੍ਹਾਂ ਸੈਲੋ ਗੋਦਾਮ ਬਣ ਰਹੇ ਆ, ਉਸੇ ਤਰ੍ਹਾਂ ਉਹ ਆਪਣੀਆਂ ਨੀਤੀਆਂ ਤੇ ਗਾਮਜ਼ਨ ਆ। ਉਹਦੇ ਵਿੱਚੋਂ ਹੀ ਆੜਾ ਬਜਟ ਆਇਆ ਵਾ, ਬਜਟ ਵੀ ਉਧਰ ਨੂੰ ਸਿੱਧ ਪਿਆ। ਜਿਹੜਾ ਉਹ ਕਹਿ ਰਹੇ ਤਿੰਨ ਦਾਲਾਂ ਦਾ ਕੰਟਰੈਕਟ ਫਾਰਮਿੰਗ ਚਾਰ ਸਾਲ ਵਾਸਤੇ ਕਰਾਂਗੇ। ਜਿਹੜੀ ਅਠਾਰਾਂ ਫਰਵਰੀ ਦੀ ਮੀਟਿੰਗ ਪਿਛਲੇ ਸਾਲ ਦੀ, ਉਹ ਜਿਹੜੀ ਪੰਜ ਫਸਲਾਂ ਦੀ ਕੰਟਰੈਕਟ ਫਾਰਮ ਦੀ ਗੱਲ ਕਰ ਰਹੇ ਸੀ, ਉਹ ਵੀ ਉਧਰ ਨੂੰ ਸਿੱਧ ਪਿਆ। ਖੁੱਲੀ ਮੰਡੀ ਵੱਲ ਨੂੰ ਜਿਹੜੀ ਪ੍ਰਾਈਵੇਟ ਮੰਡੀ ਕਰਨੀ, ਉਧਰ ਨੂੰ ਸਿੱਧ ਪਿਆ। ਇਸੇ ਤਰੀਕੇ ਨਾਲ ਪਾਰਲੀਮੈਂਟ 'ਚ ਖੇਤੀਬਾੜੀ ਰਾਜ ਮੰਤਰੀ ਕੀ ਕਹਿ ਰਿਹਾ? ਉਹ ਕਹਿ ਰਿਹਾ ਐਮਐਸਪੀ ਗਰੰਟੀ ਕਾਨੂੰਨ ਸਾਡੇ ਏਜੰਡੇ ਤੇ ਨਹੀਂ, ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸਾਡੇ ਏਜੰਡੇ ਤੇ ਨਹੀਂ। ਉਹ ਸਾਰੇ ਸੰਕੇਤ ਦੇ ਰਿਹਾ ਵਾ, ਸਾਰੇ ਸੰਕੇਤ ਮਿਲ ਰਹੇ ਆ। ਆ ਕੌਮੀ ਖੇਤੀ ਮੰਡੀ ਨੀਤੀ ਵਾਲਾ ਡਰਾਫਟ ਜਿਹੜਾ ਲੈ ਕੇ ਆਏ ਆ, ਉਹ ਉਹ ਤਿੰਨੇ ਖੇਤੀ ਕਾਨੂੰਨ ਵਾਪਸ ਲੈ ਕੇ ਆਏ ਆ, ਜਿਹਦੇ ਨਾਲ ਮੰਡੀ ਜਿਹੜੀ ਪ੍ਰਾਈਵੇਟ ਬੰਨੇ ਜਾਣੀ ਆ, ਸੈਲੋ ਗੋਦਾਮ ਮੰਡੀ ਯਾਰਡ ਘੋਸ਼ਿਤ ਹੋਣੇ ਆ, ਤੇ ਨਾਲ ਹੀ ਫੂਡ ਮਾਰਕੀਟ ਤੇ ਕਬਜ਼ਾ ਹੋਣਾ ਵਾ ਤੇ ਸਾਡੀਆਂ ਜ਼ਮੀਨਾਂ ਤੇ ਉਹਦਾ ਕਬਜ਼ਾ ਹੋਣਾ ਵਾ। ਪੂਰੀ ਤਰ੍ਹਾਂ ਉਹ ਆਪਣਾ ਜਿਹੜਾ ਵਿਕਾਸ, ਉਹਦਾ ਖੇਤੀਬਾੜੀ ਵਿਕਾਸ ਮਾਡਲ ਆ, ਕਾਰਪੋਰੇਟ ਪੱਕੀ ਖੇਤੀ ਖੇਤੀ ਪੱਖੀ ਵਿਕਾਸ ਮਾਡਲ ਆ, ਉਹਨੂੰ ਲਾਗੂ ਕਰ ਰਿਹਾ ਬਾਈ। ਇਸ ਕਰਕੇ ਵਿਕਾਸ ਮਾਡਲ ਦਾ ਰੌਲਾ ਵਾ, ਸਾਨੂੰ ਸਮਝਣਾ ਚਾਹੀਦਾ। ਇਸ ਕਰਕੇ ਤੇ ਪਹਿਲਾਂ ਵੀ ਕਈ ਵਾਰ ਅਸੀਂ ਬੋਲ ਚੁੱਕੇ ਆ ਇੱਥੋਂ ਵੀ ਇਹ ਲੜਾਈ ਲੰਮੀ ਚੱਲਣੀ ਆ ਬਈ। ਇਹ ਲੜਾਈ ਕੋਈ ਦੋ ਮਹੀਨੇ ਦੀ, ਕੋਈ ਚਾਰ ਮਹੀਨੇ ਦੀ, ਕੋਈ ਚੋਣਾਂ ਤੱਕ ਜਾਂ ਉਹਦੇ ਬਾਅਦ ਤੱਕ ਨਹੀਂ ਹੈਗੀ। ਇਹ ਲੜਾਈ ਲੰਮੀ ਚੱਲਣੀ ਆ। ਇਹ ਲੜਾਈ ਹੋਂਦ ਦਾ ਸਵਾਲ ਆ, ਇਹ ਲੜਾਈ ਵਜੂਦ ਦਾ ਸਵਾਲ ਆ, ਇਹ ਲੜਾਈ ਸਾਡੀ ਇੱਜ਼ਤ ਦਾ ਸਵਾਲ ਆ। ਤੇ ਜੀਣਾ ਕਿਸ ਤਰ੍ਹਾਂ ਵਾ ਅਸੀਂ ਇੱਥੇ, ਕੀ ਦਿਨ ਕੱਟੀ ਕਰਕੇ ਜੀਣਾ ਵਾ, ਲੰਮੇ ਪੈ ਕੇ ਜੀਣਾ ਵਾ, ਜਾਂ ਆਪਣੀਆਂ ਜਿਹੜੀਆਂ ਜ਼ਮੀਨਾਂ ਆਪਣੇ ਕੋਲ ਰੱਖ ਕੇ ਤੌਣ ਉੱਚੀ ਕਰਕੇ ਜੀਣਾ ਵਾ, ਇੱਜ਼ਤ ਮਾਨ ਨਾਲ ਜੀਣਾ ਵਾ, ਸਵੇ ਮਾਨ ਨਾਲ ਜੀਣਾ ਵਾ? ਇਹ ਲੜਾਈ ਆ। ਬਾਕੀ ਟਾਈਮ ਥੋੜਾ ਵਾ, ਮੈਂ ਇਹ ਗੱਲ ਕਰੂੰਗਾ, ਇਹ ਲੜਾਈ ਪੂਰੇ ਸਮੂਹ ਸਮਾਜ ਦੀ ਲੜਾਈ ਆ। ਜਿਸ ਤਰ੍ਹਾਂ ਤੀਹ ਸਤੰਬਰ ਨੂੰ ਉਹਦੀ ਝਲਕ ਮਿਲੀ ਜਦੋਂ ਪੰਜਾਬ ਬੰਦ ਹੋਇਆ, ਇਹ ਅੱਠ ਕਰੋੜ ਕਰਿਆਨੇ ਦੁਕਾਨਦਾਰ ਉਜਾੜਨ ਵਾਲੇ ਬੰਨੇ ਜਾ ਰਹੇ ਹੋ। ਇਸੇ ਤਰ੍ਹਾਂ ਬਾਕੀ ਰੇਹੜੀ ਖੋਖੇ ਵਾਲਾ, ਹੋਰ ਜਿੰਨੇ ਵੀ ਕੋਈ ਕਰਿੰਦੇ ਆ, ਮੁਲਾਜ਼ਮ ਆ ਸਰਕਾਰੀ, ਸਭ ਬਾਹਰ ਕੱਢਣ ਦੀ ਕੋਈ ਗੱਲ ਕਰ ਰਹੇ ਆ ਜਾਂ ਕੱਢਤੇ ਗਏ ਆ, ਬਹੁਤਾ ਲੈ ਗਏ ਆ ਉਹ ਖਿੱਚ ਕੇ। ਇਸੇ ਤਰ੍ਹਾਂ ਕਿਸਾਨ ਖੇਤੀਬਾੜੀ ਚੋਂ ਬਾਹਰ ਕਰਨੇ ਆ, ਮਜ਼ਦੂਰ ਕਰਨੇ ਆ, ਸਾਰਾ ਜਿਹੜਾ ਕਰਿੰਦੇ ਬਣਾਉਣੇ ਆ, ਹਰ ਚੀਜ਼ ਦੇ ਨਾਲ ਕਬਜ਼ਾ ਕਰਨ ਦੀ ਤਿਆਰੀ ਆ। ਇਸ ਕਰਕੇ ਲੜਾਈ ਅੱਜ ਬਹੁਤ ਵੱਡੇ ਦੁਸ਼ਮਣ ਨਾਲ ਆ। ਤਿੰਨ ਚੀਜ਼ਾਂ ਵਾ, ਕਾਰਪੋਰੇਟ ਦਾ ਜਿਹੜਾ ਮੁਨਾਫਾ ਵਾ, ਜਿਹੜਾ ਉਹਦਾ ਪੂੰਜੀ ਦਾ ਮੁਨਾਫਾ ਵਾ, ਉਹ ਤਿੰਨ ਚੀਜ਼ਾਂ ਦਾ ਟਿਕਿਆ ਹੋਇਆ ਵਾ। ਕੁਦਰਤ ਦੇ ਉੱਤੇ, ਕੁਦਰਤ, ਮਨੁੱਖ ਤੇ ਸਮਾਜ ਉਹਦੀ ਲੁੱਟ ਕਰਨ ਦੇ ਉਹਦੀ ਕਬਰ ਦੇ ਉੱਤੇ ਟਿਕਿਆ ਹੋਇਆ ਵਾ, ਉਹਦੀ ਕਬਰ ਉੱਤੇ ਉਹਨਾਂ ਦੇ ਮੁਨਾਫੇ ਦੇ ਮਹਿਲ ਉਸਰਦੇ ਆ। ਇਸ ਕਰਕੇ ਇਹ ਚੀਜ਼ ਸਮਝ ਲਓ ਵੀ ਅੱਜ ਜਿਹੜਾ ਸਾਡਾ ਮਾਡਲ ਕੀ ਹੋਣਾ ਚਾਹੀਦਾ, ਕੁਦਰਤ ਪੱਖੀ, ਮਨੁੱਖ ਪੱਖੀ ਮਾਡਲ। ਉਸ ਮਾਡਲ ਵਾਸਤੇ ਆਪਾਂ ਲੜ ਰਹੇ ਆ, ਉਹਦੇ ਵਾਸਤੇ ਲੜ ਰਹੇ ਆ, ਉਹਦੇ ਵਾਸਤੇ ਤਿਆਰੀਆਂ ਕਰੋ। ਲੰਬੀ ਲੜਾਈ, ਸਾਲਾਂ ਬੱਧੀ ਲੜਾਈ, ਉਹਦੇ ਲਈ ਮੇਰੇ ਵੀਰੋ ਸੂਹ ਸਮਾਜ ਜਾ ਕੇ ਕੰਮ ਕਰੋ, ਤਗੜੇ ਹੋ ਕੇ ਲੋਕਾਂ ਨੂੰ ਉਹਦੇ ਮੈਦਾਨ 'ਚ ਲੈ ਕੇ ਆਓ। ਉਹਦੇ ਵਾਸਤੇ ਸ਼ਾਂਤੀ ਸ਼ੁੰਤੀ ਕੋਈ ਚੀਜ਼ ਨਹੀਂ ਹੁੰਦੀ। ਤਾਂ ਆਪਣਾ ਅਵਤਾਰ ਪਾਸ਼ ਦੀਆਂ ਦੋ ਲਾਈਨਾਂ ਨਾਲ ਮੈਂ ਗੱਲ ਸਮਾਪਤ ਕਰੂੰਗਾ ਆਪਣੀ। ਉਹ ਕੀ ਕਹਿੰਦਾ ਵਾ? ਅਵਤਾਰ ਪਾਸ਼ ਕਹਿੰਦਾ ਵਾ, ਉਹ ਕਹਿੰਦਾ ਜੇ ਜੇ ਸ਼ਾਂਤੀ ਦੀ ਲਾਲਸਾ ਨੂੰ, ਜੇ ਸ਼ਾਂਤੀ ਦੀ ਲਾਲਸਾ ਨੇ ਸਾਨੂੰ ਲਤਾੜ ਦਿੱਤਾ ਘੋੜਿਆਂ ਦੇ ਸੁੰਬਾਂ ਹੇਠ, ਜੇ ਸ਼ਾਂਤੀ ਲਈ ਰੀਂਗਦੇ ਰਹੇ, ਉਸ ਨੇ ਉਹ ਬਘਿਆੜਾਂ ਦੀਆਂ ਉਹ ਬਘਿਆੜਾਂ ਦੇ ਜਬਾੜਿਆਂ ਵਿੱਚੋਂ ਲਾਲ ਬਣ ਕੇ ਟਪਕਦੀ ਰਹੀ। ਜੇ ਸ਼ਾਂਤੀ ਲਈ ਅਸੀਂ ਰੀਂਗਦੇ ਰਹੇ, ਉਹ ਬਘਿਆੜਾਂ ਦੇ ਜਬਾੜਿਆਂ ਵਿੱਚੋਂ ਲਾਲ ਬਣ ਲਾਲ ਬਣ ਕੇ ਟਪਕਦੀ ਰਹੀ। ਸ਼ਾਂਤੀ ਕੁਝ ਨਹੀਂ ਹੁੰਦੀ, ਸ਼ਾਂਤੀ ਗੋਡਿਆਂ 'ਚ ਸਿਰ ਦੇ ਕੇ ਜੀਣ ਦਾ ਨਾਮ ਹੁੰਦਾ। ਸ਼ਾਂਤੀ ਕੁਝ ਨਹੀਂ ਹੁੰਦੀ। ਸ਼ਾਂਤੀ ਮਹਾਤਮਾ ਗਾਂਧੀ ਦਾ ਜਾਂਘੀਆ ਵਾ, ਜਿਹਦੇ ਨਾਲ ਇੱਕ ਸੌ ਪੰਤਾਲੀ ਕਰੋੜ ਲੋਕਾਂ ਨੂੰ ਫਾਇਦਾ ਲਿਆ ਜਾ ਸਕਦਾ। ਇਹਦੇ ਲਈ ਸ਼ਾਂਤੀ ਕੁਝ ਨਹੀਂ ਹੁੰਦੀ ਮੇਰੇ ਵੀਰੋ। ਸ਼ਾਂਤੀ ਸ਼ੁੰਤੀ ਵਾਲੇ ਬੰਨੇ ਨਾ ਜਾਓ। ਆ ਤਗੜੇ ਹੋ ਕੇ ਜੇ ਅਸੀਂ ਆਪਣੇ ਘਰਾਂ 'ਚ ਸ਼ਾਂਤੀ ਚਾਹੁੰਦੇ ਆ, ਯੁੱਧ ਵਾਸਤੇ ਤਿਆਰ ਹੋ। ਇਹ ਯੁੱਧ ਰੰਗ ਲਿਆਊਗਾ, ਇਹ ਜੱਦ ਜੋ ਯੁੱਧ ਤੁਹਾਡੇ ਘਰਾਂ 'ਚ ਸਵੇਰਾ ਕਰੂਗਾ। ਤਗੜੇ ਹੋ ਜਾਓ, ਜਿੱਤਾਂਗੇ, ਹਰ ਹਾਲ ਜਿੱਤਾਂਗੇ। ਲੰਮੀ ਲੜਾਈ ਆ, ਲੰਮਾ ਲੰਮੀ ਲੜਾਈ ਆ ਮੇਰਾ ਵੀਰੋ, ਪਹਾੜੀ ਰਸਤਾ ਵਾ, ਲੰਮੀ ਵਾਟਾਂ ਲੰਮੀਆਂ, ਰਸਤਾ ਪਹਾੜ ਦਾ, ਤੁਰੇ ਜਾਂਦੇ ਆ ਗੁਰਾਂ ਦੇ ਲਾਲ ਜੀ। ਜਿੱਤ ਸਾਡੀ ਆ, ਹਰ ਹਾਲਤ ਜਿੱਤ ਸਾਡੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।